ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਪੁਲਿਸ ਕਾਰਵਾਈ ਤੋਂ ਬਾਅਦ ਜ਼ਬਤ ਕੀਤੇ ਟਰੈਕਟਰ ਟਰਾਲੀਆਂ ਦੇ ਚੋਰੀ ਹੋਣ ਦੀਆਂ ਘਟਨਾਵਾਂ ਵੀ ਸਾਹਮਣੇ ਆਈਆਂ, ਜਿਸ ਤੋਂ ਬਾਅਦ ਬੀਤੇ ਦਿਨ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਦਾਅਵਾ ਕੀਤਾ ਜਾਂਦਾ ਹੈ ਕਿ ਚੋਰੀ ਦੇ ਵਾਹਨ MLA ਗੁਰਲਾਲ ਸਿੰਘ ਘਨੌਰ ਦੇ ਘਰੋਂ ਮਿਲੇ ਨੇ। ਇਸੇ ਖਬਰ ਦੇ ਬਾਅਦ MLA ਘਨੌਰ ਖੁਦ ਸਾਹਮਣੇ ਆਉਂਦੇ ਨੇ ਤੇ ਪੂਰੇ ਮਾਮਲੇ ਤੋਂ ਪਰਦਾ ਵੀ ਚੁੱਕਦੇ ਨੇ। ਇਸ ਮਾਮਲੇ ਦੇ ਵਿੱਚ ਵਿਧਾਇਕ ਨੇ ਕੀ ਕੁਝ ਕਿਹਾ ਹੈ, ਉਹ ਵੀ ਸੁਣਾਵਾਂਗੇ, ਪਰ ਸਭ ਤੋਂ ਪਹਿਲਾਂ ਤੁਹਾਨੂੰ ਪਿੰਡ ਲੋਹ ਸਿੰਬਲੀ ਦੀ ਉਸ ਥਾਂ ਤੇ ਲੈ ਚੱਲਦੇ ਹਾਂ ਜਿੱਥੋਂ ਇਹ ਚੋਰੀ ਹੋਏ ਟਰੈਕਟਰ ਟਰਾਲੀਆਂ ਮਿਲੀਆਂ।
ਮੈਂ ਗੁਰਤਾਜ ਸਿੰਘ ਸੰਧੂ, ਪੀਏ MLA ਗੁਰਲਾਲ ਘਨੌਰ। ਅੱਜ ਅਸੀਂ ਉਸ ਜਗ੍ਹਾ ਤੇ ਖੜੇ ਹਾਂ ਜਿੱਥੋਂ ਰਾਤ ਟਰਾਲੀਆਂ ਬਰਾਮਦ ਹੋਈਆਂ ਜ਼ਿਮੀਂਦਾਰਾਂ ਦੀਆਂ। ਇਹ ਪਿੰਡ ਲੋਹ ਸਿੰਬਲੀ ਦਾ ਬੰਦਾ ਟਿੰਕੂ, ਜਿਹੜਾ ਕਿ ਟਰਾਲੀਆਂ ਚੋਰੀ ਕਰਕੇ ਲਿਆਇਆ, ਸਾਨੂੰ ਨਹੀਂ ਪਤਾ ਇਸ ਬਾਰੇ ਕੀ ਕਰਿਆ ਉਹਨੇ। ਅਸੀਂ ਇਸ ਜਗ੍ਹਾ ਤੇ ਖੜੇ ਹਾਂ, ਇਹ ਅੰਬਾਲੇ ਤੋਂ 4 ਕਿਲੋਮੀਟਰ ਤਕਰੀਬਨ ਵੱਡਾ ਰੋਡ ਹੈ ਇਹ NH 1। Shambhu border ਤੇ 4 ਕਿਲੋਮੀਟਰ ਹੈ, ਅੰਬਾਲੇ ਤੋਂ ਵੀ 4 ਕਿਲੋਮੀਟਰ ਹੈ, ਘਨੌਰ ਤੋਂ 20 ਕਿਲੋਮੀਟਰ ਹੈ ਤੇ MLA ਸਾਹਿਬ ਦੇ ਪਿੰਡ ਮਾੜੂ ਤੋਂ ਘੱਟੋ ਘੱਟ ਵੀ ਇਹ 25 ਤੋਂ 27 ਕਿਲੋਮੀਟਰ ਦੂਰ ਹੈ। ਹਲਕਾ ਘਨੌਰ ਹੈ। ਰੋਡ ਦੇ ਬਿਲਕੁਲ ਨੇੜੇ ਇਸ ਜਗ੍ਹਾ ਤੇ ਅਸੀਂ ਖੜੇ ਹਾਂ। ਇਹ ਟਿੰਕੂ ਮੁੰਡਾ ਲੋਹ ਸਿੰਬਲੀ ਦਾ ਹੈ, ਨਾ ਕਿ ਇਹ MLA ਸਾਹਿਬ ਦਾ ਕੋਈ ਘਰ ਹੈ।
ਇਸ ਮਾਮਲੇ ਦੇ ਵਿੱਚ ਸਾਹਮਣੇ ਆਏ MLA ਗੁਰਲਾਲ ਸਿੰਘ ਘਨੌਰ ਦੇ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ ਤੇ ਨਾਲ ਹੀ ਅਫਵਾਹਾਂ ਫੈਲਾਉਣ ਵਾਲਿਆਂ ਨੂੰ ਸਲਾਹ ਵੀ ਦਿੱਤੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਲਾਲ ਘਨੌਰ। ਹਲਕੇ ਘਨੌਰ ਦੇ ਪਿੰਡ ਲੋਹ ਸਿੰਬਲੀ ਦੀ ਇੱਕ ਘਟਨਾ, ਮੁੰਡਾ ਉਸਨੇ ਕੋਈ ਕਿਸਾਨੀ ਧਰਨੇ ਦੇ ਉੱਤੋਂ ਟਰਾਲੀਆਂ ਲੈ ਕੇ ਆਂਦੀਆਂ, ਚੋਰੀ ਕਰਕੇ ਲੈ ਕੇ ਆਂਦੀਆਂ ਜਾਂ ਕਿਵੇਂ ਲੈ, ਜਿਹੜੀਆਂ ਟਰਾਲੀਆਂ ਬਰਾਮਦ ਹੋਈਆਂ। ਸੋ ਪਿੰਡ ਲੋਹ ਸਿੰਬਲੀ ਹੈ। ਸੋ ਕੁਛ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਭਰਾ ਲਾ ਲਓ, ਕਿਸਾਨ ਭਰਾ ਲਾ ਲਓ, ਜਾਂ ਕੋਈ ਵੱਖ-ਵੱਖ ਪਾਰਟੀਆਂ ਦਾ ਹੁੰਦਾ ਹੀ ਆ ਪ੍ਰੋਪਗੈਂਡਾ ਵੀ ਉਹ MLA ਸਾਹਿਬ ਦਾ ਘਰ ਆ, ਗੁਰਲਾਲ ਘਨੌਰ ਦਾ ਘਰ ਹੈ। ਸੋ ਮੇਰਾ ਜੱਦੀ ਪਿੰਡ ਜਿਹੜਾ ਉਹ ਮਾੜੂ ਆ, ਜਾਂ ਮੇਰੀ ਰਿਹਾਇਸ਼ ਜਿਹੜੀ ਆ ਉਹ ਇੱਥੇ ਯੂਨੀਵਰਸਿਟੀ ਆ, ਹਰਬਖਸ਼ ਇਨਕਲੇਵ। ਸੋ ਭਰਾਵੋ, ਮੇਰਾ ਇਸ ਘਟਨਾਕ੍ਰਮ ਦੇ ਨਾਲ ਕੋਈ ਲੈਣ ਦੇਣ ਨਹੀਂ। ਸੋ ਜਿਹਨੇ ਵੀ ਇਹ ਕੋਈ ਹਰਕਤ ਕੀਤੀ ਹੈ, ਸੋ ਉਹਦੇ ਉੱਤੇ ਕਾਨੂੰਨ ਅਨੁਸਾਰ ਜਿਹੜੀ ਉਹ ਕਾਰਵਾਈ ਕੀਤੀ ਜਾਵੇਗੀ। ਤੇ ਨਾਲੇ ਮੈਂ ਭਰਾਵੋ ਇੱਕ ਗੱਲ ਤੁਹਾਨੂੰ ਹੱਥ ਜੋੜ ਕੇ ਕਹਿਣੀ ਚਾਹੁੰਦਾ ਵੀ ਇਹ ਪੁਆਧ ਦੀ ਧਰਤੀ ਹੈ। ਜਦੋਂ ਤੁਸੀਂ ਪਿੱਛੋਂ ਗੁਰਦਾਸਪੁਰ ਤੋਂ, ਅੰਮ੍ਰਿਤਸਰ ਤੋਂ, ਲੁਧਿਆਣੇ ਤੋਂ ਚੜ੍ਹਾਈ ਕਰਕੇ ਆਏ ਸੀ ਤੇ ਤੁਹਾਨੂੰ ਪੁਆਧੀਆਂ ਨੇ ਖੜੇ ਮੱਥੇ ਤੁਹਾਡਾ ਸਵਾਗਤ ਕੀਤਾ ਸੀ। ਰਸਤੇ ਦੇ ਵਿੱਚ ਹੋਰ ਵੀ ਬੜੇ ਸਟੇਸ਼ਨ ਆਏ ਸੀ, ਪਰ ਤੁਸੀਂ ਸ਼ੰਭੂ ਬਾਰਡਰ ਤੇ ਆਏ। ਸਾਡੇ ਪਿੰਡਾਂ ਦੇ ਮਾਰੇ ਲੋਕਾਂ ਨੇ ਕਿਤਨੀ ਸੇਵਾ ਕਰੀ ਹੈ ਥਾਰੀ, ਸਾਨੂੰ ਸਾਰਾ ਪਤਾ। ਵੀ ਥਮੇ ਇਬ ਇਤਨੀ ਦੂਰ ਤੇ ਆਕਾ ਵੀ ਪੁਆਧ ਦੀ ਧਰਤੀ ਨੇ, ਪੁਆਧੀਆਂ ਨੇ ਟਰਾਲੀਆਂ ਚੋਰੀ ਕਰ ਲਈਆਂ। ਅਸੀਂ ਇੱਕ ਗੱਲ ਦਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਭਾਈ, ਜੇ ਕਿਸੇ ਦਾ ਕੋਈ ਵਹੀਕਲ, ਕੋਈ ਮਸ਼ੀਨਰੀ ਗੁੰਮ ਹੋਈ ਹੈ, ਮਿਸ ਹੋਈ ਹੈ, ਉਹ ਬਿਲਕੁਲ ਉਹਨੂੰ ਪਹੁੰਚਾਈ ਜਾਵੇਗੀ।
ਜ਼ਾਹਿਰ ਹੈ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਕਾਰਵਾਈ ਕਰਦਿਆਂ FIR ਦਰਜ ਕੀਤੀ ਗਈ ਹੈ। ਇਸ ਦੇ ਨਾਲ ਹੀ ਪੁਲਿਸ ਨੇ ਜਿਹੜੇ ਲੋਕ ਝੂਠੀਆਂ ਖਬਰਾਂ ਫੈਲਾ ਰਹੇ ਨੇ, ਉਹਨਾਂ ਨੂੰ ਵੀ ਚੇਤਾਵਨੀ ਦਿੱਤੀ ਹੈ।
ਮੈਂ DSP Ghanaur Harmanpreet Singh Cheema ਬੋਲ ਰਿਹਾ। ਕੱਲ੍ਹ 21 ਤਰੀਕ ਨੂੰ ਸਾਨੂੰ ਪਤਾ ਲੱਗਿਆ ਸੀ ਵੀ ਇਹ ਜਿਹੜੀਆਂ ਟਰਾਲੀਆਂ ਸ਼ੰਭੂ ਬਾਰਡਰ 'ਤੇ, ਉਹ ਕੁਛ ਟਰਾਲੀਆਂ ਮਿਸਿੰਗ ਨੇ। ਉਸ ਸੰਬੰਧੀ ਸਾਡੀਆਂ ਟੀਮਾਂ ਸਰਚ ਕਰਦੀਆਂ ਹੋਈਆਂ, ਟਰਾਲੀ ਦੀ ਭਾਲ ਕਰਦੀ ਹੋਈ ਜਦੋਂ ਲੋਹ ਸਿੰਬਲੀ ਪਿੰਡ ਪਹੁੰਚੀਆਂ ਤਾਂ ਸਾਨੂੰ ਉੱਥੋਂ ਤਿੰਨ ਟਰਾਲੀਆਂ ਰਿਕਵਰ ਹੋਈਆਂ। ਉਹ ਟਰਾਲੀਆਂ ਅਸੀਂ ਕਬਜ਼ੇ 'ਚ ਲੈ ਕੇ ਤੇ ਜਿਹੜਾ ਉਹ ਟਰੈਕਟਰ ਲੈ ਕੇ ਆਇਆ ਸੀ ਉਹ ਵੀ ਕਬਜ਼ੇ 'ਚ ਲੈ ਕੇ ਉਹਦੇ ਖਿਲਾਫ FI number 26 ਚੋਰੀ ਦੀ ਥਾਣਾ ਘਨੌਰ ਦਰਜ ਕਰ ਲਈ ਹੈ। ਉਹ ਟਰਾਲੀਆਂ ਰਮਨਦੀਪ ਸਿੰਘ ਇਲੀਅਸ ਟਿੰਕੂ ਲੋਹ ਸਿੰਬਲੀ ਦੇ ਕਬਜ਼ੇ 'ਚੋਂ ਮਿਲੀਆਂ ਨੇ। ਉਹਨੂੰ ਅਰੈਸਟ ਕਰਕੇ ਜਲਦੀ ਅੱਗੇ ਤਫਤੀਸ਼ ਜਾਰੀ ਕੀਤੀ ਜਾਏਗੀ। ਪਰ ਮੈਂ ਤੁਹਾਨੂੰ ਇਹਦੇ 'ਚ ਇਹ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਫੇਕ ਨਿਊਜ਼ ਸਵੇਰ ਦੀ ਚੱਲ ਰਹੀ ਹੈ ਵੀ ਇਹ MLA Ghanaur ਸਰਦਾਰ ਗੁਰਲਾਲ ਸਿੰਘ ਦੇ ਘਰੋਂ ਮਿਲੀ ਆ, ਉਹ ਸਰਾਸਰ ਝੂਠੀ ਹੈ, ਉਹ 'ਚ ਕੋਈ ਸੱਚਾਈ ਨਹੀਂ। ਇਸ ਨਿਊਜ਼ ਤੇ ਵਿਸ਼ਵਾਸ ਨਾ ਕੀਤਾ ਜਾਵੇ। ਜਿਹੜਾ ਇੱਕ ਫੇਕ ਨਿਊਜ਼ ਛਪਾਉਂਦਾ, ਅਸੀਂ ਉਹਦੇ ਖਿਲਾਫ ਵੀ ਸਖਤੀ ਨਾਲ ਕਾਰਵਾਈ ਕਰਾਂਗੇ। ਇਹ ਖਬਰਾਂ ਤੋਂ ਬਚਿਆ ਜਾਵੇ। ਧੰਨਵਾਦ।